ਮਨਜੀਤ ਕੌਰ ਹੈ, ਮੈਂ ਲੋਕਲ ਬਠਿੰਡਾ ਤੋਂ ਆ, ਡਿਸਟ੍ਰਿਕਟ ਲਾਇਬ੍ਰੇਰੀ ਜੌਬ ਕਰਦੀ ਹਾਂ ਔਰ ਮੈਨੂੰ ਬਹੁਤ ਅੱਛਾ ਲੱਗਿਆ। ਮੈਂ ਕਾਫੀ ਦਿਨਾਂ 6, 5-6 ਸਾਲ ਤੋਂ ਬਠਿੰਡਾ ਮੇਲਾ ਲੱਗ ਰਿਹਾ, ਮਤਲਬ ਕਿ ਆਏ ਵਾਰ ਕੋਈ ਨਵੀਂ ਚੀਜ਼ ਮਿਲਦੀ ਹੈ ਮੇਲੇ ਵਿੱਚ। ਇਸ ਵਾਰ ਅਸੀਂ ਸੂਟ ਦੇਖੇ, ਬਹੁਤ ਸੋਹਣੀ ਵੈਰਾਈਟੀ ਸੀਗੀ, ਅੱਛੀ ਵੈਰਾਈਟੀ ਸੀ ਔਰ ਹੈਂਡਮੇਡ ਸੂਟ ਸੀਗੇ, ਕਰੋਕਰੀ ਦਾ ਸਮਾਨ, ਬੱਚਿਆਂ ਲਈ ਝੂਲੇ ਔਰ ਜਿਹੜਾ ਖਾਣ ਪੀਣ ਦਾ ਟੇਸਟ ਹੈ, ਬਹੁਤ ਅੱਛਾ ਹੈਗਾ ਗਾ। ਬੱਚੇ ਵੀ ਬਹੁਤ ਇੰਜੋਏ ਕਰ ਰਹੇ ਆ, ਨਵੀਂ ਤਕਨੀਕ ਦੇਖ ਰਹੇ ਆ। ਬੱਚੇ ਸਾਰਾ ਦਿਨ ਸਟੱਡੀ 'ਚ ਰਹਿੰਦੇ ਆ, ਫੋਨਾਂ 'ਚ ਰਹਿੰਦੇ ਆ, ਥੋੜਾ ਟਾਈਮ ਇਹਨਾਂ ਦਾ ਬਾਹਰ ਆ ਕੇ ਦੁਨੀਆ ਦਾ ਪਤਾ ਲੱਗਿਆ, ਨਵੀਂ ਨਵੀਂ ਚੀਜ਼ ਦੇਖੀ ਹੈ ਜੀ ਇਹਨਾਂ ਨੇ। ਨਹੀਂ ਤਾਂ ਅੱਜ ਕੱਲ ਤੁਹਾਨੂੰ ਪਤਾ ਹੀ ਆ, ਨਾ ਤਾਂ ਬਚਪਨ ਰਿਹਾ ਜੀ ਤੇ ਸਕੂਲਾਂ 'ਚ 10-10 ਕਿਲੋ ਦੇ ਬੈਗ ਹੁੰਦੇ ਆ ਜੀ, ਸਕੂਲ ਫਿਰ ਟਿਊਸ਼ਨ, ਟਿਊਸ਼ਨ ਤੋਂ ਬਾਅਦ ਸੌਂ ਜਾਣਾ, ਫਿਰ ਸਵੇਰੇ ਸਕੂਲ ਜਾਣਾ। ਆ ਮੇਲਿਆਂ ਨੇ 5-6 ਦਿਨ ਜਿਹੜਾ ਹੈਗਾ ਬੱਚਿਆਂ ਦਾ ਮਾਈਂਡ ਥੋੜਾ ਜਿਹਾ ਸੈਟਅਪ ਕੀਤਾ ਜੀ, ਦੁਨੀਆਦਾਰੀ ਦਾ ਇਹਨਾਂ ਨੂੰ ਪਤਾ ਲੱਗਿਆ।
ਇੱਕ ਪਲੇਟਫਾਰਮ ਤੇ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਆਸਾਨੀ ਹੋ ਜਾਂਦੀ।
ਹਾਂਜੀ, ਇਹ ਹੈਗਾ ਜੀ ਵੀ ਬੱਚਿਆਂ ਨੂੰ ਐ ਵੀ ਅਲੱਗ-ਅਲੱਗ ਜਗ੍ਹਾ ਤੇ ਨਹੀਂ ਜਾਣਾ ਪਿਆ, ਬਹੁਤ ਹੀ ਜਾਣਕਾਰੀ ਮਿਲੀ ਹੈ ਬੱਚਿਆਂ ਨੂੰ।
ਬਹੁਤ ਸਾਰੀਆਂ ਅਦਰ ਸਟੇਟਾਂ ਤੋਂ ਵੀ ਜਿਹੜੀਆਂ ਸਟਾਲਾਂ ਲੱਗੀਆਂ ਹੈਗੀਆਂ।
ਸਟਾਲਾਂ ਲੱਗੀਆਂ, ਬਹੁਤ ਅੱਛੀਆਂ ਹੈਗੀਆਂ, ਮਤਲਬ ਕਿ ਬੱਚਿਆਂ ਨੂੰ ਅੱਜ ਕੱਲ ਤਾਂ ਕੁਝ ਅਦਰ ਸਟੇਟ ਦਾ ਕੁਝ ਵੀ ਨਹੀਂ ਪਤਾ ਹੈਗਾ, ਇੱਥੇ ਆ ਕੇ ਕਾਫੀ ਬੱਚਿਆਂ ਨੂੰ ਨੌਲੇਜ ਮਿਲੀ ਹੈ ਜੀ। ਅਲੱਗ-ਅਲੱਗ ਵੈਰਾਈਟੀਆਂ ਗੁਜਰਾਤ ਸਾਈਡ ਦੀਆਂ, ਜਿਵੇਂ ਕਿਸ ਤਰ੍ਹਾਂ ਜੁਐਲਰੀ ਵਗੈਰਾ ਯੂਜ਼ ਹੁੰਦੀ ਹੈ, ਇਸ ਤਰ੍ਹਾਂ ਪਤਾ ਲੱਗਿਆ ਜੀ ਉਹਨਾਂ ਨੂੰ।
ਜਿਹੜੀਆਂ ਲੇਡੀਜ਼ ਕਈ ਨਹੀਂ ਵੇਖਣ ਆਈਆਂ ਜਾਂ ਸਮੇਂ ਦੀ ਘਾਟ ਕਾਰਨ, ਕੀ ਕਹਿਣਾ ਚਾਹੁੰਦੇ ਹੋ?
ਵੈਸੇ ਮੈਂ ਤਾਂ ਕਹਿੰਦੀ ਹਾਂ ਜੀ ਦੇਖਣਾ ਆਉਣਾ ਚਾਹੀਦਾ ਹੈ ਜੀ, ਕਿਉਂਕਿ ਵਿਚਾਰੀਆਂ ਸਾਰਾ ਦਿਨ ਚੁੱਲ੍ਹੇ ਚੌਂਕਿਆਂ 'ਚ ਰਹਿ ਜਾਂਦੀਆਂ ਹੈਗੀਆਂ, ਬਾਹਰਲੀ ਦੁਨੀਆ ਦਾ ਵੀ ਪਤਾ ਲੱਗਦਾ ਜੀ ਉਹਨਾਂ ਨੂੰ, ਹਨਾ ਜੀ। ਤੇ ਬਸ ਮੈਂ ਤਾਂ ਇਹ ਕਹਿੰਦੀ ਹਾਂ ਹਰ ਲੇਡੀਜ਼ ਨੂੰ ਇੰਜੋਏ ਕਰਨਾ ਚਾਹੀਦਾ ਜੀ, ਇੱਥੇ ਆ ਕੇ ਦੇਖਣਾ ਚਾਹੀਦਾ, ਨਵੀਂ ਨਵੀਂ ਚੀਜ਼ਾਂ ਹੈਗੀਆਂ ਜੀ।
ਤੁਸੀਂ ਕੀ ਖਰੀਦਦਾਰੀ ਕੀਤੀ ਫਿਰ ਮੇਲੇ ਤੋਂ ਜੀ?
ਮੈਂ ਜੀ ਕਾਟਨ ਦੇ ਸੂਟ ਖਰੀਦੇ, ਮੈਨੂੰ ਸ਼ੁਰੂ ਤੋਂ ਕਾਟਨ ਦੇ ਸੂਟ ਹੀ ਖਰੀਦਣ ਦਾ ਸ਼ੌਂਕ ਹੈ।
ਤੁਸੀਂ ਸਾਰੇ ਲੇਡੀਜ਼ ਹੀ ਨਾਲ, ਜੈਂਟਸ ਨੂੰ ਕੋਈ ਨਹੀਂ ਕੋਈ ਨਾਲ ਲੈ ਕੇ ਆਇਆ?
ਜੈਂਟਸ ਆਏ ਨਹੀਂ।
ਜੈਂਟਸ ਆਏ ਨਹੀਂ ਜੀ।
ਪੈਸੇ ਪੂਸੇ ਤਾਂ ਨਹੀਂ ਕਿਤੇ ਜ਼ਿਆਦਾ ਖਰਚ?
ਨਹੀਂ, ਨਹੀਂ।
ਅਸੀਂ ਬੱਚਿਆਂ ਨਾਲ ਲੈ ਕੇ।
Thank.